ਮੇਰਾ ਨਾਮ ਵੀਂਦਰ ਸਿੰਘ ਆ ਮੈਂ ਪਿੰਡ ਤੋਂ ਛੜੀ ਆ ਮੇਰਾ ਭਤੀਜਾ ਪਿੰਡੋਂ ਬਟਾਲੇ ਵਾਲ ਨੂੰ ਆਉਂਦਿਆ ਆਈਗਾ ਉੱਥੇ ਇੱਕ ਹੋਰ ਨਾਲ ਨਿਕਲਿਆ ਉੱਥੋਂ ਨਿਕਲ ਕੇ ਦੋਆਂ ਦੀ ਕਾਰ ਦੀ ਹੋਈ ਹੈ ਬਿਆੰਤ ਮੁੰਡਾ ਵਾ ਉਹਦੇ ਨਾਲ ਕਾਰ ਦੀ ਥੋੜੀ ਜੀ ਟੱਕਰ ਹੋਈ ਆ ਉੱਥੋਂ ਮੜ ਕੇ ਆ ਵਾਦਾ ਵਾਦਾ ਮੁਰ ਕੇ ਇੱਥੇ ਆਣ ਕੇ ਝਗੜਾ ਹੋ ਗਿਆ ਉਹਨਾਂ ਨੇ ਗੋਲੀ ਮਤਲਬ ਦੋ ਫਾਇਰ ਕੱਢਿਆ ਤੇ ਉਹ ਮੁੰਡੇ ਮੇਰੇ ਭਤੀਜੇ ਦੂਜੇ ਦੇ ਟਪਟੇ ਵਿੱਚ ਗੋਲੀ ਵੱਜ ਗਈ ਉਹ ਗੱਡੀ ਤੇ ਵੱਜੀ ਗੋਲੀ ਉਹਦਾ ਪਿਤਾ ਉਹ ਗੱਡੀ ਦੇ ਸਾਹਮਣੇ ਉਹਨਾਂ ਗੋਲੀ ਉਹਨੂੰ ਵੀ ਮੇਰੇ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਉਹ ਗੱਡੀ ਦੇ ਵਿੱਚ ਵੱਜੀ ਹੁਣ ਕੀ ਕਰਨਾ ਚਾਹੁੰਦੇ ਹੋ ਭਾਈ ਤੁਹਾਨੂੰ ਜੀ ਹਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਨੂੰ ਜੋ ਵੀ ਹੈ ਮળો ਗਰੀਬ ਘਰ ਦਾ ਬੱਚਾ ਜਿਹਤੇ ਗੋਲੀ ਲੱਗੀ ਹੈ ਸਾਨੂੰ ਇਨਸਾਫ ਚਾਹੀਦਾ ਜੀ ਪੁਲਿਸ ਕੀ ਕਾ ਪੁਲਿਸ ਕੀ ਕਰ ਰਹੀ ਹੈ ਪੁਲਸ ਜੇ ਢਾਲ ਮਟੋਲੀ ਕਰ ਰਹੀ ਹੈ ਜੀ ਅਜੇ ਪੁਲਸ ਕਰ ਰਹੀ ਹੈ ਜਿਹੜਾ ਅਸੀਂ ਕਹਿੰਦੇ ਬਿਆਨਤ ਦਾ ਨਾਮ ਵਿੱਚ ਨਹੀਂ ਪਾ ਰਹੇ ਕਈ ਕਹਿੰਦੇ ਸਾਡੇ ਸਾਹਮਣੇ ਮਾਰੀ ਗੋਲੀ ਬਿਆਨਤ ਨੇ ਤੇ ਮੌਕੇ ਤੇ ਬਿਆਨਤ ਸਿੰਘ ਨੇ ਗੋਲੀ ਮਾਰੀ ਹੈ ਤੇ ਇਹ ਕਹਿੰਦੇ ਵਿੱਚ ਉਹ ਬਿਆਨਤ ਸਿੰਘ ਨਹੀਂ ਹੈਗਾ ਜੀ ਇਹ ਬਚਾਅ ਕਰ ਰਿਹਾ ਉਹਦਾ ਵਿਅਕਤੀ ਦਾ ਤੇ ਬਿਆਨਤ ਸਿੰਘ ਨੇ ਹੀ ਗੋਲੀ ਮਾਰੀ ਸਾਡੇ ਸਾਹਮਣੇ ਮਾਰੀ ਹੈ ਜੀ ਜੀ ਕੱਲ ਰਾਤੀ ਇਨਫਰਮੇਸ਼ਨ ਆਈ ਸੀ ਵੀ ਧੁੱਪ ਤੇ ਸਰੀਰ ਦੋਨ ਤਰ੍ਹਾਂ ਲੜੀਆਂ ਨੇ ਇੱਕ ਬੰਨੇ ਹਰਗਨ ਮੰਦਰਾ ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗਰਭਾਇਨ ਸੰਤ ਪਿਆਲੇ ਦੇ ਨੇ ਇੱਕ ਗੱਡੀਆਂ ਤੋਂ ਹੋਇਆ ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕੰਨ ਤੇ ਹੁਣ ਇਹਨੇ ਤਬਦੀਲ ਚੱਲ ਰਹੀ ਹੈ ਜਦੋਂ ਤਬਦੀਲ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਕਾਰਵਾਈ ਅੰਦਰ ਵਿੱਚ ਲਿਆਂਦੀ ਜਾਏਗੀ ਤੇਰੇ ਨੂੰ ਇੱਕ ਅਲਿਗੇਸ਼ਨ ਕਰ ਮੈਨੇ ਇਹੋ ਜੀ ਨਹੀਂ ਗੱਲ ਕੋਈ ਜੋ ਤਬਦੀਲ ਸਮੇ ਤੱਥ ਉਹਨੇ ਉਹ ਸਾਹਮਣੇ ਲਿਆਂਦੇ ਜਾਣਗੇ